ਹੈ ਉਹਦੀ ਐਂਟੀ ਡਰੱਗ ਕੈਂਪੇਨ 'ਚ ਇੱਕ 15 ਦਿਨ ਤੋਂ 2 ਹਫ਼ਤੇ ਤੋਂ ਆਪਰੇਸ਼ਨ ਚੱਲ ਰਿਹਾ ਸੀਗਾ, ਜਿਹਦੇ ਵਿੱਚ ਕਾਫੀ ਅੱਛਾ ਕੰਮ ਕੀਤਾ ਸਪੈਸ਼ਲ ਸੈੱਲ ਨੇ ਤੇ ਅੱਛੀ ਰਿਕਵਰੀ ਇਹਨਾਂ ਨੂੰ ਡਰੱਗਸ ਦੀ, ਸਪੈਸ਼ਲੀ ਓਪੀਅਮ 3.5 ਕਿਲੋ ਤੇ ਨਸ਼ੀਲੀ ਗੋਲੀਆਂ ਕੋਈ 1,11,000 ਦੇ ਕਰੀਬ ਬਰਾਮਦ ਹੋਈਆਂ। ਇਹ ਵੱਖਰੇ ਵੱਖਰੇ ਟਾਈਮ ਤੋਂ ਜਾਂ ਵੱਖਰੇ ਵੱਖਰੇ ਪਲੇਸਿਸ ਤੋਂ ਇਹ ਬਰਾਮਦ ਹੋਈਆਂ ਸੀਗੀਆਂ। 9 ਜਣੇ ਗ੍ਰਿਫਤਾਰ ਕੀਤੇ ਗਏ। 6 ਜਣੇ ਜਿਹੜੇ ਹੈ ਉਹ ਅੰਮ੍ਰਿਤਸਰ ਦੇ ਹੈ, ਅੰਮ੍ਰਿਤਸਰ ਏਰੀਆ ਦੇ ਹੈ, ਇੱਕ ਆਗਰਾ ਦਾ ਹੈ ਤੇ ਇੱਕ ਦੋ ਜਲੰਧਰ ਦੇ ਹੈ। ਮੋਡਸ ਆਪਰੈਂਡੀ ਇਹ ਸੀਗਾ ਜੀ ਕਿ ਜਿਹੜਾ ਆਗਰਾ ਦਾ ਬੰਦਾ ਗ੍ਰਿਫਤਾਰ ਕੀਤਾ ਹੈ, ਇਹ ਆਗਰਾ, ਮੁਜ਼ੱਫਰਨਗਰ, ਮੁਰਾਦਾਬਾਦ, ਇੱਥੇ ਇਨ ਸ਼ਹਿਰਾਂ 'ਚ ਜਿੱਥੇ ਜਿੱਥੇ ਕੈਮਿਸਟ ਸ਼ਾਪਸ ਹੁੰਦੀਆਂ ਹੈ ਜਾਂ ਇੱਦਾਂ ਦੀ ਕੋਈ ਗਲੀ ਹੁੰਦੀ ਜਿੱਥੇ ਸਾਰੀ ਕੈਮਿਸਟ ਦੀ ਦੁਕਾਨਾਂ ਹੈ, ਉੱਥੋਂ ਨਸ਼ੇ ਦੀ ਗੋਲੀਆਂ, ਮੇਜਰਲੀ ਟ੍ਰੈਮਾਡੋਲ, ਇਕੱਠਾ ਕਰਦੇ ਸੀਗੇ ਇਲੀਗਲੀ। ਇਕੱਠੇ ਕਰਕੇ ਵਾਇਆ ਪਾਰਸਲ ਰੋਜ਼ ਜਾਂ ਇੱਕ ਦਿਨ ਛੱਡ ਕੇ ਇਹ ਮੈਸਿਵ ਡਿਲੀਵਰੀ ਜਿਹੜੀ ਹੁੰਦੀ ਸੀਗੀ, ਉਹ ਅੰਮ੍ਰਿਤਸਰ ਹੁੰਦੀ ਸੀਗੀ। ਵਿਕਰਮ ਕਰਕੇ ਇੱਕ ਵਿਅਕਤੀ ਗ੍ਰਿਫਤਾਰ ਕੀਤਾ ਗਿਆ ਹੈ, ਉਸ ਤੋਂ ਆਪਾਂ ਕਾਫੀ ਰਿਕਵਰੀ ਕੀਤੀ ਹੈ। ਉਹਦਾ ਮੇਨ ਸਰਗਨਾ ਸੀਗਾ ਤੇ ਅੱਗੇ ਇਹ ਫਿਰ ਪਰਚੂਨ 'ਚ ਅੱਗੇ ਵੇਚਦੇ ਸੀਗੇ ਜਿਹੜੇ ਜਿਹੜੇ ਇਹਨਾਂ ਦੇ ਲਿੰਕ ਸੀਗੇ। ਜਿਹੜੀ ਓਪੀਐਮ ਵੀ ਜਿਹੜੀ ਸਾਨੂੰ ਬਰਾਮਦ ਹੋਈ ਹੈ, ਇਹ ਵੀ ਇਹਦਾ ਵੀ ਓਰੀਜਨ ਜਿਹੜਾ ਹੈ ਉਹ ਝਾਰਖੰਡ ਹੈ, ਲੇਕਿਨ ਇਹ ਗਰੁੱਪ ਇੱਕ ਹੀ ਹੈ, ਸਾਰੇ ਇੱਕ ਦੂਜੇ ਨੂੰ ਜਾਣਦੇ ਹੈ। ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕਾਫੀ ਨਾਂ ਫਿਗਰ ਆਊਟ ਹੋਏ ਹੈ ਯੂਪੀ ਦੇ ਇਨ ਤਿੰਨ ਸ਼ਹਿਰਾਂ ਦੇ, ਆਗਰਾ, ਮੁਜ਼ੱਫਰਨਗਰ ਤੇ ਮੁਰਾਦਾਬਾਦ, ਜਿੱਥੇ ਜਿੱਥੇ ਕੈਮਿਸਟਸ ਨੇ ਜਾਂ ਹੋਲਸੇਲਰਸ ਨੇ ਇਲੀਗਲੀ ਜਿਹੜੀ ਇਹ ਡਰੱਗਸ ਹੈ ਇਹ ਡਾਇਵਰਟ ਕੀਤੀਆਂ ਹੈ ਫॉर ਡਰੱਗ ਅਬਿਊਜ਼ ਲਈ। ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆ ਹੈ ਜੀ।
ਜਿਹੜਾ ਆਗਰਾ ਦਾ ਸੁਮਿਤ ਚਾਵਲਾ ਹੈ, ਉਹ ਕੁਝ ਬੈਕਵਰਡ ਕੀ ਕੰਮ ਕਰਦਾ?
ਬੈਕਵਰਡ ਉਹ ਇਸੀ ਦਾ ਕੰਮ ਕਰਦਾ ਹੈ, MRI।
ਕੱਪੜੇ ਕਾਰੋਬਾਰ ਵੀ ਹੈ ਅੱਛਾ।
ਕੱਪੜੇ ਦਾ ਉਹ ਤਾਂ ਸਾਈਡ ਬਿਜ਼ਨਸ ਹੈ, ਲੇਕਿਨ ਮੈਡੀਕਲ ਰਿਪਰੈਜ਼ੈਂਟੇਟਿਵ ਹੈ।
ਆੜ ਉਹਦੀ ਕਹਿ ਸਕਦੇ ਕਿ ਉਹਦੀ ਆੜ ਦੇ ਵਿੱਚ ਕੰਮ ਕਰਦਾ।
ਨਹੀਂ, ਉਹਦੇ ਆੜ ਆੜ ਚ ਨਹੀਂ ਹੈ, ਤਾਂ ਸਿੰਪਲ ਹੀ ਕੰਮ ਕਰਦਾ, ਇਕੱਠਾ ਕਰਦਾ।
ਤੇ ਦੱਸਿਆ ਜਾ ਰਿਹਾ ਕਿ ਜਿਹੜਾ ਸੁਮਿਤ ਚਾਵਲਾ ਜਿਸ ਬਾਜ਼ਾਰ 'ਚ ਸ਼ੋਪ ਆ, ਉਹਦੇ ਤਿੰਨ ਜਣ ਹੋਰ ਇਹੀ ਕੰਮ ਕਰਦੇ ਜਿਹਦੇ ਰੈਡ ਲੱਗੇ ਉਹਦੇ ਉਹ ਮਿਲੇ ਸੀ ਉਹ ਜਾਂ ਨਹੀਂ?
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਨੋਮੀਨੇਟ ਕਰ ਲਏ।
ਨੋਮੀਨੇਟ ਕਰ ਲਿਆ।
ਹਾਂ, ਸਾਰੇ ਬੰਦੇ ਨੋਮੀਨੇਟ ਕੀਤੇ ਹੋਏ ਹੈ।
ਜਿਹੜੇ ਪਾਰਸਲਸ ਤੁਸੀਂ ਦੱਸਿਆ ਹੈਗਾ, ਕਿਸ ਚੀਜ਼ ਦੇ ਰਾਹੀਂ ਆਉਂਦੇ ਸੀ?
ਇਹ ਕੋਰੀਅਰ ਰਾਹੀਂ।
ਕੋਰੀਅਰ ਉਹਨਾਂ ਤੋਂ ਵੀ ਕੋਈ ਬੰਦੇ?
ਨਹੀਂ, ਓਲਾ ਤੋਂ ਨਹੀਂ, ਇਹ ਕੋਰੀਅਰ ਰਾਹੀਂ ਆਉਂਦੇ ਸੀ।
ਸਰ, ਇੰਟਰਨੈਸ਼ਨਲ
ਨਹੀਂ, ਕੋਰੀਅਰ ਵਾਲੇ ਬੰਦੇ ਵੀ ਕੋਈ ਲਿਆ?
ਅਬ ਇਹ ਨੋਮੀਨੇਟ ਕੀਤਾ ਹੋਇਆ ਸਾਰਿਆਂ ਨੂੰ। ਹਾਂ,
ਇੰਟਰਨੈਸ਼ਨਲੀ ਕੁਝ ਇਹਨਾਂ ਦਾ ਲਿੰਕ ਸਾਹਮਣੇ ਆਇਆ?
ਇੰਟਰਨੈਸ਼ਨਲੀ ਇਹ ਹੈ ਕਿ ਜਿਹੜੇ ਇਹਨਾਂ ਨੇ ਪਾਰਸਲ ਭੇਜਦੇ ਸੀਗੇ ਕੋਰੀਅਰ ਰਾਹੀਂ, ਕੁਝ ਪਾਰਸਲ ਇਹਨਾਂ ਨੇ ਫੋਰਨ ਵੀ ਭੇਜੇ ਹੈ।
ਕੁਝ ਵੱਡੇ, ਮਤਲਬ ਕਿਸੇ ਨਸ਼ਾ ਤਸਕਰ ਦਾ ਕੋਈ ਨਾਮ ਸਾਹਮਣੇ ਆਇਆ?
ਨਹੀਂ, ਵੱਡੇ ਦਾ ਨਹੀਂ ਆਇਆ, ਵੱਡੇ ਨਹੀਂ ਕਿਸ ਨਾਲ।
ਕਿਉਂਕਿ ਵੱਡਾ ਨੈਕਸਸ ਹੈ ਨਾ, ਲੱਗ ਰਿਹਾ ਕਿ ਖੁਲਾਸਾ ਹੋਏਗਾ ਕੁਝ ਵੱਡਾ ਇਹਦੇ 'ਚ।
ਨੈਕਸਸ, ਹਾਂ, ਨੈਕਸਸ ਤਾਂ ਕਾਫੀ ਵੱਡਾ ਹੈ ਜੀ।
ਹੂੰ ਹੂੰ।
ਛੋਟੇ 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 ਕਰਕੇ ਕਾਫੀ ਲੋਕ ਹੈ, 20-25 ਲੋਕ ਹੈ ਜਿਹੜੇ ਯੂਪੀ।
ਸਰ, ਜਿਹੜੇ ਨੌ ਨੌ ਬੰਦੇ ਮੈਡੀਕਲ ਦੇ ਨਾਲ ਰਿਲੇਟਡ ਹੈਗੇ ਆ?
ਨਹੀਂ, ਮੈਡੀਕਲ ਦੇ ਨਾਲ ਸਿਰਫ ਦੋ ਤਿੰਨ ਬੰਦੇ ਰਿਲੇਟਡ ਹੈ, ਬਾਕੀ ਨਹੀਂ।
ਕੰਟਰੀ ਰਿਵੀਲ ਕਰ ਸਕਦੇ ਹੋ ਸਰ, ਕਿਹੜੀ ਕੰਟਰੀ ਭੇਜਦੇ ਰਹੇ ਉਹ?
ਹਾਂਜੀ, ਇਹ it's matter of investigation, not of.
ਅੱਛਾ, ਇਹ ਦਵਾਈਆਂ,
ਟੋਟਲ ਹੁਣ ਤੱਕ ਕਿੰਨੇ ਨੋਮੀਨੇਟ ਹੋ ਚੁੱਕੇ ਨੇ?
ਨੌ ਬੰਦੇ ਨੋਮੀਨੇਟ ਨਹੀਂ, ਨੌ ਨੋਮੀਨੇਟ ਤਾਂ ਨਹੀਂ, ਨੌ ਅਰੈਸਟ ਹੋਏ, 20 ਤੋਂ ਜ਼ਿਆਦਾ ਨੋਮੀਨੇਟ ਹੋ ਚੁੱਕੇ ਹਨ।
ਅੱਛਾ ਇਹ ਦਵਾਈਆਂ ਮਤਲਬ ਕਿਵੇਂ ਲੈਂਦੇ ਸੀਗੇ ਮੈਡੀਕਲ ਸ਼ਾਪ ਦੇ ਉੱਤੇ? ਇਹ ਦੱਸਦੇ ਸੀਗੇ ਕਿ ਮੈਂ ਇਹ ਕਿਸੇ ਚੀਜ਼ ਦਾ ਆਦੀ ਹੈਗਾ then ਜਾਂ ਫਿਰ
ਨਹੀਂ ਜੀ, ਇਹ ਜਿਹੜੀ ਦਵਾਈਆਂ ਹੈ, ਇਹ ਦੱਸ ਕੇ ਨਹੀਂ, ਇਹ ਸਾਰਾ ਇਲੀਗਲ ਹੋ ਰਿਹਾ।
ਤੇ
ਇਲੀਗਲ, ਮਤਲਬ ਉਹ ਮੈਡੀਕਲ ਵਾਲੇ ਵੀ ਮਿਲੇ ਹੋਏ
ਹਾਂ, ਮਿਲੇ ਹੋਏ, ਤਾਂ ਹੀ ਤਾਂ ਨੋਮੀਨੇਟ ਕੀਤਾ ਉਹਨਾਂ ਨੂੰ।
ਜਲੰਧਰ ਦੇ ਬੰਦੇ ਹੈ ਇਹਦੇ 'ਚ?
ਇੱਕ ਬੰਦਾ ਹੈ ਜਲੰਧਰ ਦਾ।
ਸਰ ਇੱਕ
ਸਰ, ਜਿਹੜੀ ਲੱਖ ਗੋਲੀ ਹੈ, ਇਹ ਸਾਰੀ ਟਰਾਮਾਡੋਲ ਹੈ ਕਿ ਅਲੱਗ ਅਲੱਗ ਸੌ?
ਨਹੀਂ, ਕੁਝ ਹੋਰ ਵੀ ਹੈ ਜੀ। ਹਾਂ, ਅਲੱਗ ਅਲੱਗ ਸੋਲਟਸ ਜੀ।
ਤੇ ਕੁਝ ਵੈਪਨ ਵਗੈਰਾ ਵੀ ਇਹਨਾਂ ਕੋਲ ਬਰਾਮਦ ਹੋਏ?
ਇਹਨਾਂ ਵਿੱਚੋਂ ਇੱਕ ਇੱਕ ਬੰਦੇ ਤੋਂ ਵੈਪਨ ਵੀ, ਜਦ ਆਪਾਂ ਨੂੰ ਫੜਿਆ ਤਾਂ ਵੈਪਨ ਵੀ ਰਿਕਵਰ ਹੋਇਆ ਸੀ, Indian made, country made.
Indian made? ਤੇ ਕੋਰਟ 'ਚ ਪੇਸ਼ ਕਰਤਾ ਇਹਨਾਂ ਨੂੰ?
ਕੋਰਟ ਪੇਸ਼ ਹੋ ਗਿਆ, 15 ਦਿਨ ਤੋਂ ਚੱਲ ਰਿਹਾ ਸੀ। ਕੁਝ ਅੱਜ, ਕੁਝ 2 ਦਿਨ ਪਹਿਲਾਂ ਫੜੇ ਗਏ, ਕੁਝ ਰਿਕਵਰੀ 3 ਦਿਨ ਪਹਿਲਾਂ ਹੋਈ। ਕਰਦੇ ਕਰਦੇ ਜਦ ਅੱਛੇ ਹੋ ਗਿਆ ਤਾਂ ਤੁਹਾਨੂੰ ਬਰੀਫ ਕਰ ਰਹੇ ਹਾਂ ਬਸ।
ਕੋਈ ਰਿਮਾਂਡ ਵਗੈਰਾ ਇਹਨਾਂ ਦਾ ਕਿਵੇਂ?
ਹਰ ਰਿਮਾਂਡ ਚੱਲ ਰਿਹਾ ਜੀ।
ਰਿਮਾਂਡ ਚੱਲ ਰਿਹਾ।
ਸਰ, ਇੱਕ ਜਦੋਂ ਆਗਰੇ ਤੋਂ ਬੰਦਾ ਫੜਿਆ, ਉੱਥੇ ਇੱਕ ਗੱਲ ਆਈ ਸੀ ਵੀ ਬੱਤਖ ਦੇ ਬੱਚੇ ਵੀ ਕੋਡ ਵਰਡ ਇਹਨਾਂ ਦਾ, ਉਹ ਕੀ?
ਕੋਡ ਵਰਡ ਤਾਂ ਬਹੁਤ ਹੈ ਜੀ।
ਇਹਨਾਂ ਇੱਕ ਗੈਂਗ ਦਾ ਨਾਮ ਪਤਾ ਲੱਗਾ ਸੀ ਕਿ ਕੋਈ ਬੱਤਖ ਦੀ ਗੈਂਗ ਦੇ ਨਾਮ ਨਾਲ ਇਹ,
ਬੱਤਖ ਕੇ ਬੱਚੇ ਜਿਹੜੇ ਮਸ਼ਹੂਰ ਆ ਉੱਥੇ ਆਗਰੇ ਦੇ ਵਿੱਚ ਹੈ ਉਹ।
ਉਹ ਹੋ ਸਕਦਾ ਜੀ, ਹੋ ਸਕਦਾ, ਹਾਂ, ਹੋ ਸਕਦਾ ਹੈ।
ਉਹਦਾ ਕੀ ਨਿਕਲਿਆ ਉਹ 'ਚੋਂ?
ਕੋਡ ਵਰਡਸ ਹੁੰਦੇ ਇਹਨਾਂ ਦੇ। ਹੋਰ ਕੋਈ ਚੀਜ਼? Thank you. ਪੁੱਛੋ, ਪੁੱਛੋ।
ਵੇਖਿਆ ਮਾੜਾ ਜਿਹਾ।
ਲਾਲ ਅੰਦਰ ਸਰ। ਹਾਂਜੀ ਸਰ, ਕੀ ਮਾਮਲਾ ਸੀ ਅੱਜ?
ਇਹ ਪਿਛਲੇ 15 ਦਿਨ ਤੋਂ, 2 ਹਫ਼ਤੇ ਤੋਂ ਇੱਕ ਆਪਰੇਸ਼ਨ ਚੱਲ ਰਿਹਾ ਸੀਗਾ ਡਰੱਗਸ ਦੇ ਅਗੇਂਸਟ, ਜਿਹਦੇ 'ਚ ਅੱਛੀ ਕਾਮਯਾਬੀ ਮਿਲੀ ਹੈ ਸਪੈਸ਼ਲ ਸੈੱਲ ਵਾਲਿਆਂ ਨੂੰ, ਸਾਡੀ ਕਮਿਸ਼ਨਰੇਟ ਪੁਲਿਸ ਦੇ ADCP ਤੇ ACP investigation ਇਹਨੂੰ ਸੁਪਰਵਾਈਜ਼ ਕਰ ਰਹੇ ਸੀਗੇ ਤੇ ਟੋਟਲ 9 ਬੰਦੇ ਗ੍ਰਿਫਤਾਰ ਕੀਤੇ ਗਏ ਹੈ। ਇੱਕ ਆਗਰਾ ਤੋਂ ਗ੍ਰਿਫਤਾਰ ਹੋਇਆ, 6 ਜਿਹੜੇ ਹੈ ਉਹ ਅੰਮ੍ਰਿਤਸਰ ਤੋਂ, 2 ਜਲੰਧਰ ਦੇ। ਇਹਨਾਂ ਦੇ ਪੋਜੈਸ਼ਨ ਤੋਂ ਵੱਖ-ਵੱਖ ਟਾਈਮ, ਵੱਖ-ਵੱਖ ਪਲੇਸਿਸ ਤੋਂ 1,11,000 ਨਸ਼ੀਲੀ ਗੋਲੀਆਂ, ਮੇਜਰਲੀ ਟਰਾਮਾਡੋਲ, ਉਹ ਬਰਾਮਦ ਹੋਈਆਂ। ਓਪੀਐਮ 3.5 ਕਿਲੋ ਓਪੀਐਮ ਅਫੀਮ ਬਰਾਮਦ ਹੋਈ ਹੈ ਤੇ ਇੱਕ ਦੇ ਕੋਲ ਕੰਟਰੀ ਮੇਡ ਵੈਪਨ ਵੀ ਬਰਾਮਦ ਹੋਇਆ ਹੈ। ਇਹ ਵੱਡਾ ਗਿਰੋਹ ਸੀਗਾ। ਮੋਡਸ ਆਪਰੈਂਡੀ ਇਹ ਹੈ ਕਿ ਕੁਝ ਸ਼ਹਿਰਾਂ 'ਚ, ਜਿਵੇਂ ਆਗਰਾ, ਮੁਰਾਦਾਬਾਦ, ਮੁਜ਼ੱਫਰਨਗਰ, ਜਿੱਥੇ ਜਿਨ ਗਲੀਆਂ 'ਚ, ਮੁਹੱਲਿਆਂ 'ਚ, ਬਾਜ਼ਾਰਾਂ 'ਚ ਕਾਫੀ ਸੰਖਿਆ 'ਚ ਕੈਮਿਸਟ ਦੀ ਦੁਕਾਨਾਂ ਸੀਗੀਆਂ, ਉਹਦੇ ਵਿੱਚੋਂ ਇਹ ਨਸ਼ੀਲੀ ਗੋਲੀਆਂ ਨੂੰ ਡਾਇਵਰਟ ਕਰਦੇ ਸੀਗੇ, ਵੱਡੇ ਵੱਡੇ ਪਾਰਸਲ ਬਣਾਉਂਦੇ ਸੀਗੇ। ਰੋਜ਼ ਜਾਂ ਇੱਕ ਦਿਨ ਛੱਡ ਕੇ ਇਹ ਪਾਰਸਲ ਦੀ ਡਿਲੀਵਰੀ ਅੰਮ੍ਰਿਤਸਰ ਹੁੰਦੀ ਸੀਗੀ ਜੀ ਤੇ ਉੱਥੇ ਅੱਗੇ ਇਹ ਪਰਚੂਨ ਦੇ ਹਿਸਾਬ ਨਾਲ ਇਹ ਵੇਚਿਆ ਜਾਂਦਾ ਸੀਗਾ। ਤੇ ਵਿਕਰਮ ਕਰਕੇ ਇੱਕ ਮੇਨ ਇਹਨਾਂ ਦਾ ਜਿਹੜਾ ਬੰਦਾ ਹੈ, ਉਹ ਅੰਮ੍ਰਿਤਸਰ ਤੋਂ ਆਪਾਂ ਗ੍ਰਿਫਤਾਰ ਕੀਤਾ।
ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਆ ਵੀ ਆਇਆ ਕਿ ਇਹਨਾਂ ਨੇ ਕੋਰੀਅਰ ਰਾਹੀਂ ਫੋਰਨ ਵੀ ਕੁਝ ਡਰੱਗਸ ਨੂੰ ਡਾਇਵਰਟ ਕੀਤਾ ਗਿਆ। ਮੇਜਰਲੀ ਜਿਹੜੀ ਡਰੱਗਸ ਦੀ ਇਹਨਾਂ ਦੀ origin ਹੈ, ਜਿਹੜੀ ਮੈਨੂਫੈਕਚਰਿੰਗ ਹੈ, ਉਹ ਗੁਜਰਾਤ ਦੀ ਹੈ। ਉਹ ਵੀ ਆਪਾਂ ਵੈਰੀਫਾਈ ਕਰਾ ਰਹੇ ਕੰਸਰਨ ਅਥਾਰਟੀਜ਼ ਨੂੰ ਭੇਜ ਕੇ ਕਿ ਉੱਥੇ ਜਿਹੜੀ ਜਿਨ ਫੈਕਟਰੀਆਂ 'ਚ ਇਹ ਬਣ ਰਹੀ ਹੈ, ਕਿਆ ਉਹ ਲੀਗਲ ਬਣ ਰਹੀ ਹੈ, ਇਲੀਗਲ ਬਣ ਰਹੀ ਹੈ। ਬਾਕੀ ਜਿਹੜੇ ਹੋਲਸੇਲਰ ਸੀਗੇ, ਜਿਹੜੇ ਇਨ ਤਿੰਨ ਸ਼ਹਿਰ, ਯੂਪੀ ਦੇ ਸ਼ਹਿਰ ਦੇ ਜਿਹੜੇ ਹੋਲਸੇਲਰਸ ਜਿਹੜੇ ਡਾਇਵਰਟ ਕਰ ਰਹੇ ਸੀਗੇ ਇਲੀਗਲ ਟ੍ਰੇਡ ਲਈ, ਉਹਨਾਂ ਨੂੰ ਵੀ ਆਪਾਂ ਨੋਮੀਨੇਟ ਕਰ ਲਿਆ, ਆਇਡੈਂਟੀਫਾਈ ਹੋ ਗਏ, ਨੋਮੀਨੇਟਡ ਹੈਗੇ।